ਸਭ ਕੋ ਜੈਮਸੀ ਕੀ ਆਓ ਆਪਾਂ ਪਾਸਟਰ ਦਿ올ਜੀ ਦੇ ਨਾਲ ਇਸ ਵੀਡੀਓ ਨੂੰ ਦੇਖੀਏ ਜਿਹਦੇ ਵਿੱਚ ਉਹ ਪ੍ਰਾਰਥਨਾ ਬਾਰੇ ਦੱਸ ਰਹੇ ਪ੍ਰਾਰਥਨਾ ਬੱਚਿਆਂ ਬਾਰੇ ਪੂਰੀ ਫੈਮਲੀ ਬਾਰੇ ਕੀਤੀ ਜਾ ਰਹੀ ਹੈ ਔਰ ਕਿਸ ਤਰੀਕੇ ਦੇ ਨਾਲ ਕਰਨੀ ਹੈ ਆਓ ਆਪਾਂ ਇਸ ਜ਼ਰੂਰ ਵੀਡੀਓ ਨੂੰ ਦੇਖੀਏ ਸਾਰੇ ਜਾਣੇ ਜ਼ਰੂਰ ਤੁਹਾਨੂੰ ਅੰਦਰ ਇੱਕ ਬੁੱਧੀਮਾਨ ਇੱਕ ਐਜੂਕੇਟਿਡ ਪਰਸਨੈਲਿਟੀ ਲੁਕੀ ਹੋਈ ਆ ਤੁਹਾਡੇ ਬੱਚੇ ਦੇ ਅੰਦਰ ਇੱਕ ਨਕਮਾ ਆਤਮਾ ਨਹੀਂ ਆ ਤੁਹਾਡੇ ਬੱਚੇ ਦੇ ਅੰਦਰ ਇੱਕ ਆਫੀਸਰ ਦਾ ਸਪਿਰਿਟ ਆ ਇੱਕ ਆਫੀਸਰ ਵਾਲਾ ਆਤਮਾ ਆ ਪਰਮੇਸ਼ਵਰ ਦੀਆਂ ਅੱਖਾਂ ਨਾਲ ਤਾਂ ਦੇਖੋ ਕਿਸੇ ਦੇ ਅੰਦਰ ਜੱਜ ਬੈਠਾ ਹੋਇਆ ਆ ਕਿਸੇ ਦੇ ਅੰਦਰ ਵਕੀਲ ਆ ਕਿਸੇ ਦੇ ਪਰਮੇਸ਼ਰ ਨੇ ਤੁਹਾਡੇ ਅੰਦਰ ਨਕਮਾ ਆਤਮਾ ਨਹੀਂ ਪਾਇਆ ਪਰਮੇਸ਼ਰ ਨੇ ਆਪਣਾ ਆਤਮਾ ਸਾਡੇ ਅੰਦਰ ਪਾਇਆ ਹੈ ਹallelujah ਅਰ ਉਹੀ ਸਪਿਰਿਟ ਨੇ ਸਾਡੇ ਬੱਚਿਆਂ ਦੇ ਅੰਦਰ ਵੀ ਪਾਇਆ ਹੋਇਆ ਹੈ ਹallelujah ਕਿਉਂਕਿ ਵਦਨ ਵਿੱਚ ਲਿਖਿਆ ਸਚਿਆਰਾਂ ਦੀ ਪੀੜੀ ਮੁਬਾਰਕ ਹੋਵੇਗੀ ਧਰਮੀ ਦੀ ਅੰਸ ਕੋਮਾ ਵਿੱਚ ਜਾੜੀ ਜਾਵੇ

ਕਿ ਪਰਮੇਸ਼ਰ ਕਹਿ ਰਿਹਾ ਮੈਂ ਤੁਹਾਨੂੰ ਬਰਕਤ ਦੇਣੀ ਚਾਹੁੰਦਾ ਹਾਂ ਕਿਨਾਂ ਮੈਂ ਚਾਹਨਾ ਤੁਸੀਂ ਨਰੋਏ ਹੋ ਜਾਓ ਮੈਂ ਚਾਹਨਾ ਤੁਸੀਂ ਹਜ਼ਾਰ ਗੁਣਾ ਬਰਕਤ ਪਾਓ ਮੈਂ ਚਾਹਨਾ ਤੁਸੀਂ ਪਾਣੀ ਉੱਤੇ ਧਰਤੀ ਉੱਤੇ ਤੇ ਅਸਮਾਨ ਦੀਆਂ ਚੀਜ਼ਾਂ ਉੱਤੇ ਰਾਜ ਕਰੋ ਮੈਂ ਵੈਰੀ ਦੀਆਂ ਚੀਜ਼ਾਂ ਉੱਤੇ ਵੀ ਤੁਹਾਨੂੰ ਅਧਿਕਾਰ ਦਿੰਨਾ ਹੈ ਰੋਗੀਆਂ ਨੂੰ ਚੰਗੇ ਕਰਨ ਦਾ ਅਧਿਕਾਰ ਪੁੱਤਾਂ ਨੂੰ ਕੱਢਣ ਦਾ ਅਧਿਕਾਰ ਜਿੱਥੇ ਦੇ ਜਾਂਗਾ ਦੱਸੋ ਕੀ ਪਾੜ ਦੇ ਜੇ ਸਾਰਾ ਕੁਛ ਤਾਂ ਦੇ ਦਿੱਤਾ ਅਗਰ ਤੁਹਾਨੂੰ ਉਹ ਦਿੱਤਾ ਹੋਇਆ ਨਹੀਂ ਮਿਲ ਰਿਹਾ ਉਹਦੀ ਵਜ੍ਹਾ ਕੀ ਆ ਉਹਦੀ ਵਜ੍ਹਾ ਇਹ ਆ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਕਿ ਹੈ ਸਾਡੇ ਲਈ ਇੰਨਾ ਕੁਝ ਵੀ ਹੋ ਸਕਦਾ ਆ ਬਸ ਇਹੀ ਵਜ੍ਹਾ ਹੈ ਮੈਂ ਚੰਗਾ ਹੋ ਸਕਦਾ ਆ ਨਹੀਂ ਨਹੀਂ ਇੱਦਾਂ ਕਿਦਾਂ ਹੋ ਸਕਦਾ ਮੈਂ ਚੰਗਾ ਹੋ ਜਾਵਾਂ ਚਿਤਨ ਵਿਸ਼ਵਾਸ ਹੋ ਗਿਆ ਕਿ ਪਰਮੇਸ਼ਵਰ ਨੇ ਇੰਨਾ ਪਿਆਰ ਕੀਤਾ ਕਿ ਮੈਂ ਚੰਗਾ ਹੋ ਸਕਦਾ ਆ ਉਹਨੇ ਮੈਨੂੰ ਚੰਗਾ ਕੀਤਾ ਆ ਮੈਂ ਚੰਗਾ ਹੋ ਚੁੱਕਾ ਆ ਮੈਂ ਗਵਾਹੀ ਨਾਲ ਆ ਰਿਹਾ ਆ ਤੁਸੀਂ ਬਿਮਾਰੀ ਚੋਂ ਉਦੋਂ ਹੀ ਬਾਹਰ ਆ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹallelujah ਤੁਹਾਡੀ ਬੇਪਰਤੀਤੀ ਹੀ ਤੁਹਾਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੀ ਬੇਪਰਤੀਤੀ ਦੇ ਬੰਦਨ ਨੂੰ ਤੋੜ ਦਿਓ ਅਰੇ ਇਹ ਕੰਮ ਤੁਹਾਨੂੰ ਕਰਨਾ ਪੈਣਾ ਹੈ ਮੈਂ ਨਹੀਂ ਕਰ ਸਕਦੀ ਇਹ ਕੰਮ ਅਗਰ بے ਪ੍ਰਤੀਤੀ ਦਾ ਬੰਧਨ ਪ੍ਰਭੂ ਨੇ ਤੋੜਨਾ ਹੁੰਦਾ ਤਾਂ ਫਿਰ ਪ੍ਰਭੂ ਨੇ ਇਹ ਨਹੀਂ ਸੀ ਕਹਿਣਾ ਜੇ ਕਰ ਸਕਦੇ ਆ ਤਾਂ ਪ੍ਰਤੀਤ ਕਰੋ ਇਹਦਾ ਮਤਲਬ ਪ੍ਰਤੀਤ ਕਰਨਾ ਸਾਡਾ ਕੰਮ ਹੈ ਫਿਰ ਪ੍ਰਭੂ ਨੇ ਉਤਈ ਉਹਦੇ ਮਨ ਵਿੱਚ ਪਾ ਦੇਣਾ ਸੀਗਾ ਕਿ ਉਹ ਬਹੁਤ ਵਿਸ਼ਵਾਸ ਕਰਦਾ ਉਸ ਪਿਤਾ ਜਾਂ ਚੇਲੇ ਚੇਲਿਆਂ ਨੇ ਕਿਹਾ ਵੀ ਅਸੀਂ ਸਾਡੇ ਤੋਂ ਕਿਉਂ ਨਹੀਂ ਇਹ ਦੁਸ਼ਟ ਆਤਮਾ ਨਿਕਲਿਆ ਪ੍ਰਭੂ ਨੇ ਕਿਹਾ ਥੋੜੀ ਪ੍ਰਤੀਤਤਾ ਕਰਕੇ ਇਹ ਘਟ ਪ੍ਰਤੀਤ ਵਾਲਿਓ ਕਦੋਂ ਤੱਕ ਮੈਂ ਤੁਹਾਨੂੰ ਬਰਦਾਸ਼ਤ ਕਰਾਂਗਾ ਥੋੜੀ ਪ੍ਰਤੀਤ ਵਾਲਿਆਂ ਨੂੰ ਪਰਮੇਸ਼ਵਰ ਬਰਦਾਸ਼ਤ ਕਰਨਾ ਵੀ ਔਖੀ ਗੱਲ ਸਮਝਦੇ ਆ ਪ੍ਰਭੂ ਜੀ ਥੋੜੀ ਪ੍ਰਤੀਤ ਵਾਲਿਆਂ ਨੂੰ ਝੱਲਣਾ ਪਰਮੇਸ਼ਵਰ ਨੂੰ ਪਸੰਦ ਨਹੀਂ ਆ ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਨੂੰ ਬਰਦਾਸ਼ਤ ਕਰਦੇ ਰਹਿਣ ਪ੍ਰਭੂ ਤੁਹਾਡੇ ਨਾਲ ਖੁਸ਼ੀ ਨਾਲ ਰਹਿਣ ਜਾਂ ਤੁਸੀਂ ਪ੍ਰਭੂ ਵਿੱਚ ਖੁਸ਼ੀ ਨਾਲ ਰਹੋ ਤਾਂ ਬੇਪਰਤੀਤੀ ਦੇ ਬੰਧਨ ਨੂੰ ਤੋੜੋ ਅਰੇ ਉਹ ਬੰਧਨ ਕਿੱਦਾਂ ਛੁੱਟਣਾ ਆ ਡੰਨਵੱਟੇ ਬਣਿਆ ਨਹੀਂ ਮੂਕ ਦਰਸ਼ਕ ਬਣਿਆ ਨਹੀਂ ਇਹ ਨਹੀਂ ਕਿ ਅਸੀਂ ਕਿਸੇ ਵੱਲ ਦੇਖ ਰਹੇ ਆ ਤੇ ਚੁੱਪ ਰਹਿਣੇ ਆ ਮੈਂ ਬਹੁਤ ਸਾਰੇ ਲੋਕਾਂ ਨੂੰ ਜਦੋਂ ਸੇਸ ਦੇ ਉਤੋਂ ਖੁਦਾ ਜੀ ਦੇ ਦਾਸ ਹੁਕਮ ਦਿੰਦੇ ਆ ਕਿ ਸਭ ਜਨ ਮੂੰਹ ਖੋਲ ਕੇ ਬੰਦਨਾ ਨੂੰ ਤੋੜੋ ਉਹ ਬੈਠੇ ਹੁੰਦੇ ਜਾਂ ਖਲੋਤੇ ਦੇਖ ਰਹੇ ਹੁੰਦੇ ਆ ਅਰ ਇਹ ਨਹੀਂ ਕਿ ਉਹ ਫਸਟ ਟਾਈਮ ਆਏ ਆ ਉਹ ਬੜੇ ਰੈਗੂਲਰ ਆ ਤੁਹਾਨੂੰ ਉਦੋਂ ਹੀ ਬੋਲਣਾ ਸ਼ੁਰੂ ਕਰਨਾ ਮੈਂ ਬੇਪਰਤੀਤੀ ਦੇ ਬੰਦਨ ਨੂੰ ਤੋੜਦੀਆਂ ਤੋੜਦੀਆਂ ਬੇਪਰਤੀਤੀ ਦਾ ਬੰਧਨ ਛੁੱਟੇ ਬੇਪਰਤੀਤੀ ਦਾ ਬੰਧਨ ਛੁੱਟੇ ਬਿਮਾਰੀ ਦਾ ਬੰਧਨ ਛੁੱਟੇ ਕਰਜੇ ਦਾ ਬੰਧਨ ਛੁੱਟੇ ਬੋਲਣਾ ਘਰ ਵਿੱਚ ਤੁਹਾਡੇ ਘਰ ਦੇ ਨਹੀਂ ਬੋਲਣ ਦਿੰਦੇ ਇੱਥੇ ਤੇ ਤੁਹਾਨੂੰ ਕੋਈ ਨਹੀਂ ਰੋਕ ਰਿਹਾ ਇੱਥੇ ਤਾਂ ਬੋਲ ਸਕਦੇ ਕਿ ਨਹੀਂ ਇੱਥੇ ਤਾਂ ਤੁਹਾਡੇ ਗਵੰਦੀਆਂ ਨੂੰ ਕੋਈ ਦਿੱਕਤ ਨਹੀਂ ਇੱਥੇ ਖੁੱਲ ਕੇ ਬੋਲੋ ਇਹ ਉਹ ਜਗ੍ਹਾ ਆ ਜਿੱਥੇ ਤੁਹਾਨੂੰ ਛੁੱਟੀ ਆ ਕਿ ਤੁਸੀਂ ਬੋਲੋ ਕਿ ਮੈਂ ਆਜੀ ਬਿਮਾਰੀ ਤੋਂ ਬਾਹਰ ਆ ਰਿਹਾ ਹਾਂ ਆਜੀ ਮੈਂ ਇਸ ਦੀ ਬਿਮਾਰੀ ਦੇ ਬੰਦੇ ਨੂੰ ਤੋੜ ਰਿਹਾ ਹਾਂ ਮੈਂ ਐਕਸ ਤੋਂ ਆਜ਼ਾਦ ਹੋ ਰਿਹਾ ਕੈਂਸਰ ਤੋਂ ਆਜ਼ਾਦ ਹੋ ਰਿਹਾ ਐਚ ਆਈ ਵੀ ਟੀ ਵੀ ਤੋਂ ਆਜ਼ਾਦ ਹੋ ਰਿਹਾ ਇਨਫੈਕਸ਼ਨ ਤੋਂ ਆਜ਼ਾਦ ਹੋ ਰਿਹਾ ਇਸ ਮੰਜੀ ਨੂੰ ਬਿਮਾਰੀ ਦੀ ਨੂੰ ਮੈਂ ਛੱਡ ਰਿਹਾ ਹਾਂ ਐਮਬੂਲੈਂਸ ਵਿੱਚੋਂ ਬਾਹਰ ਆ ਰਿਹਾ ਹਾਂ ਆਕਸੀਜਨ ਦਾ ਸਿਲੰਡਰ ਛੱਡ ਰਿਹਾ ਹਾਂ ਮੈਂ ਜਦ ਤੱਕ ਤੁਸੀਂ ਨਹੀਂ ਬੋਲੋਗੇ ਕੰਮ ਨਹੀਂ ਹੋਏਗਾ ਜ਼ਰੂਰੀ ਆ ਕੇ ਜਦ ਸਮਾਂ ਦਿੱਤਾ ਜਾਏ ਬੋਲੋ ਉਹ ਇਥੇ ਟਾਈਮ ਤੇ ਜੇ ਤੁਸੀਂ ਅਜੇ ਵੀ ਨਾ ਸਿੱਖੇ ਫਿਰ ਤੁਹਾਨੂੰ ਲੱਗਣਾ ਗੱਲ ਤਾਂ ਬੜੀ ਨਹੀਂ ਅੱਗੇ ਵੀ ਇੰਨੇ ਥਾਵਾਂ ਨੂੰ ਬਦਲ ਲਿਆ ਹੁਣ ਵੀ ਆ ਕੇ ਦੇਖ ਲਿਆ ਥਾਂ ਬਦਲਣ ਨਾਲ ਸੱਜਣੋ ਕੁਝ ਨਹੀਂ ਹੁੰਦਾ ਆਦਤਾਂ ਬਦਲੋ ਸੁਭਾਅ ਬਦਲੋ ਮਨ ਬਦਲੋ ਫਿਰ ਗੱਲਬਾਤ ਬਾਨੀ ਆਲਸਦਿਲਦਰ ਨੂੰ ਛੱਡੋ ਸੰਗ ਨੂੰ ਛੱਡੋ ਪਰਮੇਸ਼ਵਰ ਦੇ ਅੱਗੇ ਸੰਗਣ ਦੀ ਜ਼ਰੂਰਤ ਨਹੀਂ ਆ ਉਹ ਤੁਹਾਡਾ ਆਤਮਿਕ ਪਿਤਾ ਹੈ ਉਹ ਤੁਹਾਡਾ ਸਿਰਜਣਹਾਰ ਆ ਉਹਨੂੰ ਸਾਰਾ ਹੀ ਕੁਝ ਪਤਾ ਹੈ ਇਸ ਲਈ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਜੋ ਜੇ ਆਰਾਧਨਾ ਕਰਨੀ ਤੇ ਸੰਗ ਲਾ ਕੇ ਕਰਨੀ ਆ ਆਰਾਧਨਾ ਜਦੋਂ ਕਰਨੀ ਆ ਝੂਮ ਝੂਮ ਕੇ ਕਰੋ ਗਾ ਗਾ ਕੇ ਆਰਾਧਨਾ ਕਰੋ ਮਸਤ ਨਿਕ ਹੋ ਜੋ ਕਿ ਤੁਹਾਨੂੰ ਆਨੰਦ ਆਵੇ ਆਰਾਧਨਾ ਕਰਨ ਦਾ ਜਿੰਨੀ ਦੇਰ ਤੱਕ ਆਰਾਧਨਾ ਕਰਨ ਦਾ ਆਨੰਦ ਤੁਹਾਨੂੰ ਨਹੀਂ ਆਏਗਾ ਨਾ ਤੁਹਾਡੀ ਆਰਾਧਨਾ ਦਾ ਆਨੰਦ ਪਰਮੇਸ਼ਰ ਨੂੰ ਕਿੱਦਾਂ ਆਏਗਾ ਮਤਲਬ ਤੁਹਾਡਾ ਹੀ ਮਨ ਆਰਾਧਨਾ ਨਹੀਂ ਕਰ ਰਿਹਾ ਤੁਹਾਡੇ ਮਨ ਨੂੰ ਆਨੰਦ ਨਹੀਂ ਆ ਰਿਹਾ ਤੇ ਤੁਸੀਂ ਸੋਚ ਰਹੇ ਹੋ ਕਿ ਮੇਰੀ ਆਰਾਧਨਾ ਪਰਮੇਸ਼ਰ ਤੱਕ ਪਹੁੰਚੇ ਇਹ ਹੋ ਹੀ ਨਹੀਂ ਸਕਣਾ ਪਰਮੇਸ਼ਰ ਤੱਕ ਆਰਾਧਨਾ ਉਦੋਂ ਪਹੁੰਚਣੀ ਹੈ ਜਦੋਂ ਤੁਸੀਂ ਆਪਣੇ ਆਲੇ ਦੁਆਲੇ ਤੋਂ ਬੇਖਬਰ ਹੋਗੇ ਤੁਸੀਂ ਉਸ ਆਰਾਧਨਾ ਦੇ ਵਿੱਚ ਖੁੱਭ ਗਏ ਤੁਸੀਂ ਤੁਹਾਨੂੰ ਉਸ ਆਰਾਧਨਾ ਦਾ ਸਰੂਰ ਆਵੇ ਫਿਰ ਤੁਹਾਨੂੰ ਦੇਖਿਓ ਕਿ ਤੁਸੀਂ ਡਿਪਰੈਸ਼ਨ ਤੋਂ ਕਿੰਨੀ ਛੇਤੀ ਆਜ਼ਾਦ ਹੋਵੋਗੇ ਹਰ ਗਮ ਤੋਂ ਹਰ ਚਿੰਤਾ ਤੋਂ ਹਰ ਬੋਝ ਤੋਂ ਤੁਸੀਂ ਕਿੰਨੀ ਛੇਤੀ ਆਜ਼ਾਦ ਹੋਵੋਗੇ ਪਰ ਤੁਸੀਂ ਸੋਚ ਰਹੇ ਹੋ ਉਹੀ ਚਿੰਤਾ ਤੇ ਉਦਾਸਿਆ ਦਾ ਮੂੰਹ ਬਣਾ ਕੇ ਆ ਯਸੂ ਜੀ ਆ ਤੇਰੀ ਦੁਲਹਨ ਪੁਕਾਰੇ ਐਦਾਂ ਪੁਕਾਰਦੀ ਆ ਦੁਲਹਨ ਦੁਲਹਨ ਨੂੰ ਤਾਂ ਚਾ ਚੜਿਆ ਹੁੰਦਾ ਉਹ ਮੜਮੜ ਕੇ ਸਹਲੀਆਂ ਨੂੰ ਕਹਿੰਦੀ ਦੇਖ ਕੇ ਆਓ ਆ ਗਏ ਆ ਦੇਖ ਤਾਂ ਬਲਾ ਜੜੀ ਹੁਣਾਂ ਨੂੰ ਪੁੱਛੋ ਕੋਈ ਜਾਣੇ ਕਿੱਥੇ ਕਿ ਪਹੁੰਚੇ ਬਚੋਲੇ ਨੂੰ ਕਹੋ ਫੋਨ ਕਰੇ ਹੁਣ ਤਾਂ ਖੈਰ ਦੁਲਹਨ ਆਪੇ ਹੀ ਫੋਨ ਲਾ ਕੇ ਕਹਿੰਦੀ ਆ ਬਿਮਾਰੀ ਕੀ ਨਾ ਪਹੁੰਚੇ ਨੀ ਦੁਲਹਨ ਸੈਡ ਆ ਕੋਈ ਚਾਹ ਹੀ ਨਹੀਂ ਆ ਦੁੱਲੇ ਦੇ ਆਉਣ ਦਾ ਤੇ ਦੁੱਲਾ ਜਦੋਂ ਆਣ ਕੇ ਉਹਦਾ ਮੂੰਹ ਦੇਖਦਾ ਕਹਿੰਦਾ ਇਹਨੂੰ ਨਾਲ ਲੈ ਕੇ ਜਾਣਾ ਹੈ ਖੜੀ ਰਹਿ ਇੱਥੇ ਮਾਰੀ ਜਾ ਤਾੜੀਆਂ ਤੁਸੀਂ ਤੁਸੀਂ ਲੱਗਣੇ ਚਾਹੀਦੇ ਆ ਕਿ ਤੁਹਾਡੇ ਅੰਦਰ ਡਿਜ਼ਾਇਰ ਆ ਪ੍ਰਭੂ ਨੂੰ ਮਿਲਣੇ ਦੀ ਉਹਦੀ ਪ੍ਰੈਜ਼ੈਂਸ ਨੂੰ ਫੀਲ ਕਰਨੇ ਦੀ ਤੁਸੀਂ ਸੱਚੀ ਦੇਖਣਾ ਚਾਹੁੰਦੇ ਆ ਤੁਸੀਂ ਸੱਚੀ ਮਹਿਸੂਸ ਕਰਨਾ ਚਾਹੁੰਦੇ ਆ ਫਾਰਮੈਲਿਟੀ ਨਾ ਕਰਿਆ ਕਰੂ ਪ੍ਰਾਰਥਨਾ ਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੋਣੀ ਚਾਹੀਦੀ ਅਰਾਧਨਾ ਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੋਣੀ ਚਾਹੀਦੀ ਅਸੀਂ ਆਪਣੀ ਰੈਗੂਲਰ ਲਾਈਫ ਦੇ ਵਿੱਚ ਕੈਜੂਅਲ ਲਾਈਫ ਦੇ ਵਿੱਚ ਅਸੀਂ ਇੰਨੇ ਕੁ ਫਾਰਮਲ ਹੋ ਗਏ ਆ ਕਿ ਹਰ ਜਗ੍ਹਾ ਤੇ ਅਸੀਂ ਫਾਰਮੈਲਿਟੀ ਕਰੀ ਜਾ ਰਹੇ ਰੱਬ ਨਾਲ ਵੀ ਫਾਰਮੈਲਿਟੀਆਂ ਹੀ ਕਰੀ ਜਾ ਰਹੇ ਆ ਆਓ ਅਸੀਂ ਬਚਨ ਦੇ ਵਿੱਚੋਂ ਦੇਖਦੇ ਹਾਂ ਇਬਰਾਨੀਆ ਦੀ ਕਿਤਾਬ 4 ਨੰਬਰ ਅਧਿਆਏ 416 ਨੰਬਰ ਪੰਕਤੀ ਕਹਿੰਦਾ ਇਸ ਲਈ ਆਓ ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ ਦਲੇਰੀ ਨਾਲ ਚੱਲੀਏ ਭਈ ਅਸੀਂ ਦਇਆ ਪ੍ਰਾਪਤ ਕਰੀਏ ਅਤੇ ਉਹ ਕਿਰਪਾ ਪਾਈਏ ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ ਹallelujah ਹallelujah ਕਿਰਪਾ ਦੇ ਸਿੰਘਾਸਨ ਅੱਗੇ ਕਿਵੇਂ ਜਾਈਏ ਦਲੇਰੀ ਦੇ ਨਾਲ ਦਲੇਰ ਬੰਦੇ ਦੀ ਤੌਰ ਦਾ ਪਤਾ ਹੈ ਉਹ ਐਨ ਚੜਤ ਨਾਲ ਤੁਰਦਾ ਆ ਉਹ ਨਹੀਂ ਡਰਦਾ ਕਿਸੇ ਤੋਂ ਬਿਮਾਸੀ ਕੀ ਆਖੂਗੀ ਉਹ ਕਹਿੰਦਾ ਜੋ ਕਹਿੰਦੀ ਆਖੀ ਜਾਵੇ ਅਸੀਂ ਮਾਸੀ ਤੋਂ ਦਾਣੇ ਲੈਣੇ ਆ ਅਸੀਂ ਆਪਣਾ ਕਮਾ ਕੇ ਖਾਣੇ ਆ ਮਾਸੀ ਕਿਹੜਾ ਹਰ ਮਿੰਨੇ ਰਾਸ਼ਨ ਸਤਾ ਕੇ ਦਿੰਦੀ ਆ ਉਹ ਨਹੀਂ ਪਰਵਾਹ ਕਰਦਾ ਵੀ ਚਾਚੇ ਦਾਇ ਕਿ ਕਹਿਣਗੇ ਜੇ ਚਾਚੇ ਤਾਈ ਕਹਿਣ ਵੀ ਦੋਨੇ ਕਹਿਣਾ ਮੇਰੇ ਜਵਾਕਾਂ ਦੀ ਫੀਸ ਤਾਰ ਦਿਆ ਕਰੋ ਮਹੀਨੇ ਦਾ ਰਾਸ਼ਨ ਦੇ ਦਿਆ ਕਰੋ ਆਪਾਂ ਬਹਿ ਜੰਨੇ ਆਪਾਂ ਨੂੰ ਕੀ ਲੋੜ ਆ ਕੰਮ ਕਰਨ ਦੀ ਸਮਝਦੇ ਹੋ ਮੈਨੂੰ ਪਤਾ ਨਹੀਂ ਕਿ ਤੁਸੀਂ ਉਹਨਾਂ ਲੋਕਾਂ ਦੀ ਪਰਵਾਹ ਕਿਉਂ ਕਰਦੇ ਹੋ ਜਿਹੜੇ ਤੁਹਾਡੀ ਥੱਲੇ ਦੀ ਵੀ ਮਦਦ ਨਹੀਂ ਕਰਦੇ ਪਰ ਮੈਂ ਕਹਿੰਨੀ ਜਿਹੜੇ ਥੋੜੀ ਬੋਧੀ ਮਦਦ ਕਰਦੇ ਵੀ ਆ ਉਹਨਾਂ ਦੇ ਪਿੱਛੇ ਲੱਗ ਕੇ ਵੀ ਆਪਣੇ ਪਰਮੇਸ਼ਵਰ ਨੂੰ ਕਦੀ ਨਾ ਛੱਡੋ ਲੋਕੀ ਤੁਹਾਨੂੰ ਤਾਨਿਆਂ ਦੇ ਬਿਨਾ ਕੁਝ ਨਹੀਂ ਦੇ ਸਕਦੇ ਸ਼ਰਮਿੰਦਗੀ ਦੇ ਬਿਨਾ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਦੁੱਖ ਦੇ ਬਿਨਾ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਉਹ ਤੁਹਾਡੀ ਖੁਸ਼ੀ ਵਿੱਚ ਖੁਸ਼ ਨਹੀਂ ਹੁੰਦੇ ਮੈਂ ਪਿੱਛੇ 2 ਦਿਨ ਪਹਿਲਾਂ ਇੱਕ ਥੋੜਾ ਪੜਿਆ ਕਹਿੰਦਾ ਅੱਜ ਕੱਲ੍ਹ ਸ਼ੁਭ ਚਿੰਤਕ ਇਦਾਂ ਦੇ ਆ ਕਿ ਸਾਡਾ ਸ਼ੁਭ ਹੁੰਦਾ ਦੇਖ ਕੇ ਚਿੰਤਾ ਵਿੱਚ ਪੈ ਜਾਂਦੇ ਆ ਸ਼ੁਭਤਿੰ ਤੱਕ ਜਿਨ੍ਹਾਂ ਨੂੰ ਸ਼ੁਭ ਹੁੰਦਾ ਦੇਖ ਕੇ ਚਿੰਤਾ ਲੱਗ ਜਾਂਦੀ ਹਾਏ ਇਹਨਾਂ ਦਾ ਸਭ ਕੁਝ ਚੰਗਾ ਹੋ ਗਿਆ ਲੈ ਮੁੰਡਾ ਬਾਹਰ ਚਲੇ ਗਿਆ ਤੇ ਫੇਰ ਉਹ ਕਹਿਣਗੇ ਤੂੰ ਐਦਾਂ ਕਰ ਲਿਆ ਤੂੰ ਉਹਦਾਂ ਕਰ ਲਿਆ ਤੁਸੀਂ ਦੀਨਮੱਦ ਐਦਾਂ ਕਰ ਲਿਆ ਫਲਾਨਾ ਟਮਕਾਨਾ ਐਕਚੁਅਲੀ ਵਿੱਚ ਉਹਨੂੰ ਜੈਲਸ ਹੋ ਰਹੀ ਹੈ ਤੇਰਾ ਮੁੰਡਾ ਕੈਨੇਡਾ ਚਲੇ ਗਿਆ ਤੇਰਾ ਮੁੰਡਾ ਇਟਲੀ ਦੇ ਪੇਪਰ ਨਿਕਲ ਆਏ ਤੇਰੇ ਪੋਤਾ ਵੀ ਹੋ ਗਿਆ ਤੇਰੇ ਪੋਤੀ ਵੀ ਹੋ ਗਈ ਦੋਤਾ ਵੀ ਹੋ ਗਿਆ ਦੋਤੀ ਵੀ ਹੋ ਗਈ ਚੰਗੇ ਘਰਾਂ ਚ ਰਿਸ਼ਤੇ ਹੋਗੇ ਨਿਆਣੇ ਵੀ ਪੜ੍ਹ ਲਿਖ ਗਏ ਅਫਸਰ ਵੀ ਲੱਗ ਗਏ ਤੁਹਾਡੇ ਘਰ ਤਾਂ ਹਾਸੇ ਦੀਆਂ ਬਾਜਾਂ ਆਉਂਦੀਆਂ ਉਹਨਾਂ ਨੂੰ ਦਿੱਕਤ ਤੁਹਾਡੀ ਚਿਹਰ ਚੋਂ ਦੇ ਨਾਲ ਨਹੀਂ ਐ ਐਕਚੁਅਲ ਦੇ ਵਿੱਚ ਪਰੇਸ਼ਾਨੀ ਆ ਕਿ ਬਰਦਾਸ਼ਤ ਨਹੀਂ ਹੋ ਰਹੀਆਂ ਤੁਹਾਡੀਆਂ ਖੁਸ਼ੀਆਂ ਪਰ ਉਹ ਸਿੱਧਾ ਥੋੜੀ ਤੁਹਾਨੂੰ ਕਹਿ ਸਕਦੇ ਕਿ ਤੁਸੀਂ ਮਠਿਆਈ ਦਾ ਡੱਬਾ ਲੈ ਕੇ ਗਏ ਹੋ ਕਿ ਲਓ ਜੀ ਭਾਬੀ ਜੀ ਭੈਣ ਜੀ ਚਾਚੀ ਜੀ ਰਸਗੁੱਲੇ ਖਾਓ ਆਪਣੇ ਮੁੰਡੇ ਦਾ ਨਾ ਕੈਨੇਡਾ ਦਾ ਵੀਜ਼ਾ ਆ ਗਿਆ ਹੁਣ ਉਹ ਤੁਹਾਨੂੰ ਐਦਾਂ ਥੋੜੀ ਕਹਿਣਗੇ ਭਈ ਅਸੀਂ ਤਾਂ ਬੜੇ ਦੁਖੀ ਹਾਂ ਸੜ ਗਏ ਮੇਰੇ ਤੇ ਮਾਂ ਨੇ ਖਬਰ ਸੁਣ ਕੇ ਵੀ ਤੇਰਾ ਮੁੰਡਾ ਕੈਨੇਡਾ ਚੱਲ ਗਿਆ ਉਹ ਨਹੀਂ ਕਹਿਣਗੇ ਇੰਨੀ ਹਿੰਮਤ ਨਹੀਂ ਹੈਗੀ ਪਰ ਹੋਇਆ ਅਸਲ 'ਚ ਉਹਨਾਂ ਨਾਲ ਇਹੀ ਆ ਕਿਉਂ ਹੈ ਅੱਛਾ ਉਹ ਤੇ ਠੀਕ ਆ ਤੁਸੀਂ ਇਹ ਹਰ ਐਤਵਾਰ ਮੂੰਹ ਚੱਕ ਕੇ ਕਿੱਥੇ ਤੁਰ ਜਾਂਦੇ ਹੁੰਨੇ ਆ ਐਕਚੁਅਲ ਚ ਤੁਹਾਨੂੰ ਇਹ ਨਹੀਂ ਪੁੱਛ ਰਹੇ ਤੁਸੀਂ ਕਿੱਥੇ ਤੁਰ ਜਾਂਦੇ ਹੋ ਐਕਚੁਅਲ ਚ ਤੁਹਾਨੂੰ ਉਹ ਕਹਿੰਦੇ ਆ ਹਾਏ ਹਾਏ ਅਸੀਂ ਪਿੱਛੇ ਰਹਿ ਗਏ ਤੁਸੀਂ ਐਤਵਾਰ ਨੂੰ ਜਾ ਕੇ ਸਾਰੇ ਬਰਕਤਾਂ ਤੁਸੀਂ ਲੈ ਲੈਣੀਆਂ ਆ ਸਮਝ ਰਹੇ ਹੋ ਤਾਂ ਉਹ ਨਾ ਵਲ ਪਾ ਕੇ ਗੱਲ ਕਰ ਰਹੇ ਅਸਲ ਦੇ ਵਿੱਚ ਜੈਲਸ ਹੋ ਰਹੀ ਉਹਨਾਂ ਨੂੰ ਤੁਹਾਡੀਆਂ ਬਲੇਸਿੰਗਸ ਦੀ ਤਾਂ ਤੁਸੀਂ ਉਹਨਾਂ ਦੀ ਕੇਅਰ ਨਾ ਕਰਿਆ ਕਰੋ ਜਿਹੜੇ ਸ਼ੁਭ ਚਿੰਤਕ ਸ਼ੁਭ ਹੁੰਦਿਆਂ ਵੇਖੇ ਚਿੰਤਾ ਵਿੱਚ ਪੈ ਜਾਂਦੇ ਨਾ ਉਹਨਾਂ ਨੂੰ ਕਹੋ ਵੀ ਲੱਗੇ ਰੋ ਮੁੰਨਾ ਬਾਈ ਸੋਹਣਾ ਕੰਮ ਹੈ ਕਰੀ ਚੱਲੋ ਤੁਹਾਡਾ ਬਿਜ਼ੀ ਰਹਿਣਾ ਹੀ ਚੰਗਾ ਹੈ ਜੇ ਦਿਮਾਗ ਤੁਹਾਡਾ ਖਾਲੀ ਹੋ ਗਿਆ ਤੇ ਸ਼ੁਕਾਨ ਦਾ ਘਰ ਬਣ ਜਾਣਾ ਕਿਸੇ ਕੰਮ ਵਿੱਚ ਲੱਗੇ ਰੋ ਉਹਨਾਂ ਨੂੰ ਲੱਗੇ ਰਹਿਣ ਦਿਓ ਪਰ ਤੁਸੀਂ ਉਹਨਾਂ ਦੇ ਪਿੱਛੇ ਨਾ ਲੱਗਿਓ ਨਾ ਉਹਨਾਂ ਵਾਲੇ ਕੰਮ ਵਿੱਚ ਹੀ ਲੱਗਿਓ ਹਾਲੇਲੂਇਆ ਸੋ ਕਹਿੰਦਾ ਆਓ ਕਿਰਪਾ ਦੇ ਸਿੰਘਾਸਨ ਅੱਗੇ ਦਲੇਰੀ ਨਾਲ ਚੱਲੀਏ ਡਰ ਡਰ ਕੇ ਨਹੀਂ ਕਾਬਰ ਕਾਬੜ ਕੇ ਨਹੀਂ ਲੁੱਕ ਛੁਪ ਕੇ ਨਹੀਂ ਦਲੇਰੀ ਦੇ ਨਾਲ ਕਿਰਪਾ ਵਾਲਾ সিংহাসਨ ਜਿੱਥੋਂ ਪਰਮੇਸ਼ਵਰ ਦੀ ਕਿਰਪਾ ਆਉਂਦੀ ਆ ਮਤਲਬ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਅਸੀਂ ਦਇਆ ਪ੍ਰਾਪਤ ਕਰੀਏ ਕਿਉਂ ਦਲੇਰੀ ਨਾਲ ਚੱਲਣਾ ਪਈ ਸਾਨੂੰ ਉਹਦੀ ਦਇਆ ਪ੍ਰਾਪਤ ਹੋ ਜੇ ਉਹ ਕਿਰਪਾ ਪਾਈਏ ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ ਹallelujah ਕਿਹੜੀ ਕਿਰਪਾ ਅਣੀ ਅੱਜ ਪਰਮੇਸ਼ਵਰ ਦੇ ਕੋਲੋਂ ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ ਜਿੱਦਣ ਸਾਨੂੰ ਨੂਰਤ ਆ ਉਹ ਦਿਨ ਸਾਡੇ ਕੋਲੇ ਸਾਰਾ ਕੁਝ ਹੋਵੇ ਹallelujah ਜਿੱਦਣ ਮੇਰੇ ਬੱਚਿਆਂ ਦੀ ਫੀਸ ਦੀ ਜ਼ਰੂਰਤ ਆ ਉਹਦਣ ਮੇਰੇ ਜੇਬ ਵਿੱਚ ਬੱਚਿਆਂ ਦੀ ਫੀਸ ਵੀ ਹੋਵੇ ਜਦੋਂ ਮੇਰੇ ਘਰ ਵਿੱਚ ਰੋਮਮੀ ਚਾਟੇ ਦੀ ਜ਼ਰੂਰਤ ਆ ਉਹ ਕਿਰਪਾ ਮੇਰੇ ਉੱਤੇ ਹੋਵੇ ਕਿ ਮੇਰੀ ਰੋਮਮੀ ਚੋਂ ਆਟਾ ਹੀ ਨਾ ਮੁੱਕੇ ਹallelujah ਤੇ ਜੇ ਇਸ ਦਿਨ ਮੈਨੂੰ ਯਿਸੂ ਮਸੀਹ ਦੀ ਗਵਾਹੀ ਦੀ ਜ਼ਰੂਰਤ ਪਵੇ ਦਾ ਉਹ ਕਿਰਪਾ ਵੀ ਮੇਰੇ ਉੱਤੇ ਹੋਵੇ ਕਿ ਪ੍ਰਭੂ ਯਿਸੂ ਮਸੀਹ ਆਪਣੇ ਪਿਤਾ ਨੂੰ ਕਹਿਣ ਹਾਂਜੀ ਹਾਂਜੀ ਪਿਤਾ ਜੀ ਇਹਨਾਂ ਨੂੰ ਸੱਜੇ ਹੱਥ ਭੇਜੋ ਇਹ ਮੇਰੇ ਬੜੇ ਹੀ ਪਿਆਰੇ ਮਿੱਤਰ ਹਾਂ ਹallelujah ਕਹਿੰਦਾ ਅਸੀਂ ਉਥੋਂ ਉਹ ਕਿਰਪਾ ਲੈ ਲਈਏ ਜਿਹੜੀ ਵੇਲੇ ਸਿਰ ਸਾਡੀ ਸਹਾਇਤਾ ਕਰੇ ਕਈ ਵਾਰੀ ਵੇਲੇ ਸਿਰ ਸਹਾਇਤਾ ਨਾ ਮਿਲਣ ਤੇ ਬੰਦਾ ਖਤਮ ਹੋ ਜਾਂਦਾ ਹੈ ਕਿਸੇ ਦਾ ਐਕਸੀਡੈਂਟ ਹੋ ਜਵੇ ਤਾਂ ਵੇਲੇ ਸਿਰ ਕੋਈ ਉਥੇ ਨਾ ਪਹੁੰਚੇ ਤਾਂ ਬੰਦਾ ਖਤਮ ਹੋ ਸਕਦਾ ਹੈ ਕਿਸੇ ਮਰੀਜ਼ ਨੂੰ ਹਸਪੀਟਲ ਲੈ ਕੇ ਕੋਈ ਗਿਆ ਹੋਵੇ ਡਾਕਟਰ ਵੇਲੇ ਸਿਰ ਉਥੇ ਨਾ ਹੋਵੇ ਉਸ ਸਮੇਂ ਤਾਂ ਮਰੀਜ਼ ਦਾ ਇਲਾਜ ਨਹੀਂ ਹੁੰਦਾ ਪਰ ਸਾਡੇ ਕੋਲੇ ਕਿਹੜੀ ਕਿਰਪਾ ਹੋਣੀ ਚਾਹੀਦੀ ਹੈ ਵੇਲੇ ਸਿਰ ਦੀ ਸਹਾਇਤਾ ਹੋਵੇ ਮੈਂ ਯਕੀਨ ਕਰਦੀ ਹਾਂ ਕਿ ਤੁਹਾਡੇ ਐਕਸੀਡੈਂਟ ਕਦੀ ਵੀ ਨਹੀਂ ਹੋਣੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਦੀ ਵੀ ਤੁਹਾਨੂੰ ਹਸਪਤਾਲਾਂ ਦੇ ਵਿੱਚ ਜਾਣਾ ਹੀ ਨਾ ਪਵੇ ਇਹ ਮੇਰੀ ਪ੍ਰਾਰਥਨਾ ਹੈ ਪਰ ਮੇਰੀ ਇਹ ਪ੍ਰਾਰਥਨਾ ਹੈ ਕਿ ਜਦ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਵੇ ਤਾਂ ਵੇਣੇ ਸਿਰ ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ ਤੁਹਾਡੀ ਸਹਾਇਤਾ ਹੋਵੇ ਹallelujah ਪਰ ਵੇਲੇ ਸਿਰ ਸਹਾਇਤਾ ਹੋਣੀ ਕਿਵੇਂ ਆ ਜੇ ਵੇਲੇ ਸਿਰ ਪਰਮੇਸ਼ਵਰ ਦੇ ਘਰ ਪਹੁੰਚਾਂਗੇ ਜੇ ਵੇਲੇ ਸਿਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਾਂਗੇ ਜੇ ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਕਰਾਂਗੇ ਅਰਾਧਨਾ ਦੇ ਸਮੇਂ ਵਿੱਚ ਅਰਾਧਨਾ ਕਰਾਂਗੇ ਸੱਚ ਬੋਲਣ ਦੇ ਵੇਲੇ ਸੱਚ ਬੋਲਾਂਗੇ ਇਮਾਨਦਾਰੀ ਦੇ ਵੇਲੇ ਇਮਾਨਦਾਰੀ ਵਿਖਾਵਾਂਗੇ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਾਂਗੇ ਵੇਲੇ ਸਿਰ ਸਹਾਇਤਾ ਪ੍ਰਾਪਤ ਕਰਾਂਗੇ ਹallelujah hallelujah thank you thank jesus ਸੋ ਕਦੀ ਵੀ ਪ੍ਰਾਰਥਨਾ ਤੋਂ ਵਾਂਝੇ ਨਾ ਰਹੋ ਪ੍ਰਾਰਥਨਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹਿੱਸਾ ਬਣਾ ਲਵੋ ਜ਼ਰੂਰੀ ਕੰਮ ਸਮਝ ਲਵੋ ਜਿੱਦਾਂ ਦਿਲ ਕਰੇ ਜਾਂ ਨਾ ਕਰੇ ਤੁਸੀਂ ਜੋਬ ਤੇ ਜਾਣੇ ਜਾਨੇ ਮੈਂ ਕਹਿੰਨੀ ਤੁਸੀਂ ਪ੍ਰਾਰਥਨਾ ਵੀ ਇਦਾਂ ਹੀ ਸ਼ੁਰੂ ਕਰਨੀ ਪੈਣੀ ਆ ਦਿਲ ਕਰੇ ਜਾਂ ਨਾ ਕਰੇ ਤੁਸੀਂ ਮਨ ਨੂੰ ਮਾਰ ਕੇ ਪ੍ਰਾਰਥਨਾ ਚ ਬੈਠੋ ਜਦੋਂ ਇੱਕ ਵਾਰੀ ਮਨ ਲੱਗਣਾ ਸ਼ੁਰੂ ਹੋ ਗਿਆ ਫੇਰ ਤੁਸੀਂ ਨਿਰੰਤਰ ਆਪੇ ਹੀ ਹੋ ਜਾਣਾ ਪ੍ਰਭੂ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਮਨ ਨਹੀਂ ਲੱਗਦਾ ਪ੍ਰਾਰਥਨਾ ਦੇ ਵਿੱਚ ਇਸ ਲਈ ਉਹ ਕੰਟੀਨਿਊ ਨਹੀਂ ਕਰ ਪਾਉਂਦੇ ਪਰ ਤੁਸੀਂ ਰੂਟੀਨ ਬਣਾਓ ਜਦੋਂ ਤੁਸੀਂ ਬੈਠਣ ਲੱਗੇ ਮਨ ਨੂੰ ਸਮਝ ਆ ਜਣੀ ਵੀ ਇਹ ਕੰਮ ਕਰਨਾ ਹੀ ਕਰਨਾ ਆ ਫਿਰ ਤੁਸੀਂ ਦੇਖਿਓ ਉਹ ਆਪਣੇ ਆਪ ਹੀ ਜਿਹੜਾ ਆ ਚਾ ਨਾਲ ਹੋਣ ਲੱਗ ਜਾਣਾ ਅਰ ਪ੍ਰਾਰਥਨਾ ਪਤਾ ਕੀ ਆ ਪ੍ਰਾਰਥਨਾ ਉਹ ਪਰਮਿਸ਼ਨ ਆ ਜੋ ਹੈਵਨ ਨੂੰ ਅਲਾਉ ਕਰਦੀ ਆ ਤੁਹਾਡੀ ਜ਼ਿੰਦਗੀ ਵਿੱਚ ਇੰਟਰਫੇਅਰ ਕਰਨ ਨੂੰ ਪ੍ਰਾਰਥਨਾ ਪਰਮੇਸ਼ਰ ਨੂੰ ਉਹ ਲਾਹਟ ਫੇਜ਼ ਰਹੀ ਆ ਕਿ ਆਓ ਪ੍ਰਭੂ ਜੀ ਮੇਰੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਦਿਓ ਮੈਨੂੰ ਤੁਹਾਡੀ ਦਖਲ ਅੰਦਾਜ਼ੀ ਦੀ ਜ਼ਰੂਰਤ ਆ ਕਿ ਤੁਸੀਂ ਦਖਲ ਦਿਓ ਮੇਰੀ ਜ਼ਿੰਦਗੀ ਦੇ ਵਿੱਚ ਜਿੱਥੇ ਗੜਬੜ ਆ ਮੇਰਾ ਸੁਧਾਰ ਕਰੋ ਜਿੱਥੇ ਮੇਰੇ ਘਰ ਵਿੱਚ ਗੜਬੜ ਆ ਮੇਰੇ ਘਰ ਦਾ ਸੁਧਾਰ ਕਰੋ ਜਿੱਥੇ ਮੇਰੇ ਬੱਚਿਆਂ ਵਿੱਚ ਗੜਬੜ ਆ ਮੇਰੇ ਬੱਚਿਆਂ ਦਾ ਸੁਧਾਰ ਕਰੋ ਪ੍ਰਾਰਥਨਾ ਬਹੁਤ ਜ਼ਰੂਰੀ ਆ ਅੱਜ ਬਹੁਤ ਸਾਰੇ ਲੋਕ ਆ ਜਦੋਂ ਸਾਨੂੰ ਮਿਲਦੇ ਆਸੀਂ ਉਹਨਾਂ ਨੂੰ ਪੁੱਛਦੇ ਆ ਜਦੋਂ ਆਣ ਕੇ ਕਹਿੰਦੇ ਸਾਨੂੰ ਗਰੀਬੀ ਨੇ ਬਹੁਤ ਸਤਾਇਆ ਕਰਜ਼ੇ ਨੇ ਬਹੁਤ ਦੱਬਿਆ ਪਿਆ ਆ ਤੇ ਮੈਂ ਉਹਨਾਂ ਨੂੰ ਪੁੱਛਦੀ ਆ ਕਿੰਨਾ ਚਿਰ ਹੋ ਗਿਆ ਆ ਕਹਿੰਦੇ 5-6 ਸਾਲ ਹੋ ਗਏ ਆ 8-9 ਸਾਲ ਹੋ ਗਏ ਆ ਤੇ ਮੈਂ ਇਹਨਾਂ ਨੂੰ ਪੁੱਛਦੀ ਆ ਤੁਸੀਂ ਪ੍ਰਾਰਥਨਾ ਕਿੰਨਾ ਚਿਰ ਕਰਦੇ ਆ ਆ ਕਰਦੇ ਆ ਇਹ ਮਤਲਬ ਕਿ 10 ਮਿੰਟ ਵੀ ਨਹੀਂ ਘੇ ਹੁੰਦੇ ਤੇ ਜਾਂ ਫੇ ਸੋਹਣੀ ਜੀ ਸਮਾਈਲ ਦੇਣ ਦੇ ਆਵਾਜ਼ ਵੀ ਨਹੀਂ ਨਿਕਲਦੀ ਮੁਸਕਰਾਹਟ ਦੇ ਨਾਲ ਪ੍ਰਾਰਥਨਾ ਕਿੰਨਾ ਚਿਰ ਕਰਦੇ ਪਾਸਟਰ ਜੀ ਤੁਹਾਨੂੰ ਪਤਾ ਹੀ ਆ ਤੁਸੀਂ ਜਾਣੀ ਜਾਣ ਆ ਇਦਾਂ ਵੀ ਕਹਿ ਦਿੰਦੇ ਆ ਹੁਣ ਤੁਹਾਡੇ ਤੋਂ ਕੀ ਲੁਕਿਆ ਆ ਮੈਂ ਕਹਿੰਦੀ ਆ ਤੁਸੀਂ ਜੋ ਮਰਜੀ ਲਗਾ ਲੋ ਪ੍ਰਾਰਥਨਾ ਕਰ ਲਿਆ ਕਰੋ ਮੈਨੂੰ ਕੁਛ ਨਹੀਂ ਤੁਹਾਡੇ ਤੋਂ ਪੁੱਛਣਾ ਬਸ ਤੁਸੀਂ ਪ੍ਰਾਰਥਨਾ ਕਰ ਲਿਆ ਕਰੋ ਤੁਸੀਂ ਵੱਡੀਆਂ ਵੱਡੀਆਂ ਚੀਜ਼ਾਂ ਚਾਹੁੰਦੇ ਕਿ ਪ੍ਰਭੂ ਕੰਮ ਕਰ ਦੇਵੇ ਪ੍ਰਭੂ ਨੂੰ ਤੁਸੀਂ ਕਰ ਵਿੱਚ ਰੱਖੇ ਹੋਏ ਛੋਟੂ ਨਾਲੋਂ ਵੀ ਜ਼ਿਆਦਾ ਕੰਮ ਦਿੰਨੇ ਆ ਜਦ ਕਿ ਉਹ ਪਾਸ਼ਾ ਦਾ ਪਾਸ਼ਾ ਸ਼ਹਿਨशाह ਕੁੱਲ ਕਾਇਨਾਤ ਦਾ ਵਾਲੀ ਉਹਨੂੰ ਬਾਦਰੀ ਮੰਨ ਗਏ ਖੁਦਾ ਮੈਂ ਤੈਨੂੰ ਕਹਾਂ ਸੀ ਨਾ ਤੂੰ ਇਹ ਕੀਰਤਾਂ ਨਹੀਂ ਤੁਹਾਡੇ ਗੁਲਾਮ ਆ ਪਾਸ਼ਾ ਯ ਇੱਜ਼ਤ ਨਾਲ ਗੱਲ ਕਰੋ ਪਰਮੇਸ਼ਵਰ ਆਹੋ ਪ੍ਰਭੂ ਪ੍ਰਭੂ ਦਾ ਆਨਰ ਕਰਨਾ ਸਿੱਖੋ ਪ੍ਰਭੂ ਦੀ ਇੱਜ਼ਤ ਕਰਨੀ ਸਿੱਖੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਵੇਂ ਗੱਲ ਕਰਨੀ ਆ ਅਜੇ ਤੱਕ ਪੁਕਾਰਨਾ ਵੀ ਨਹੀਂ ਆਇਆ ਕਿਉਂਕਿ ਕਦੀ ਪੁਕਾਰਨ ਲਈ ਸਮਾਂ ਹੀ ਨਹੀਂ ਕੱਢਿਆ ਅਗਰ ਤੁਸੀਂ ਵੱਡੀਆਂ ਵੱਡੀਆਂ ਗਵਾਹੀਆਂ ਲੈਣੀਆਂ ਚਾਹੁੰਦੇ ਆ ਵੱਡੇ ਆਨੰਦ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ ਕਿਉਂਕਿ ਖੋਜੇਵਾਲ ਚਰਚ ਵਿੱਚ ਸ਼ੁਰੂ ਤੋਂ ਇਹ ਤੁਰੀ ਵੱਜਦੀ ਆ ਇਹ ਬਿਗਲ ਫੂਕਿਆ ਜਾਂਦਾ ਰਿਹਾ ਆ ਕਿ ਢਾਈ ਘੰਟੇ ਪ੍ਰਾਰਥਨਾ ਜ਼ਰੂਰੀ ਆ ਚਰਚ ਦਾ ਹਰ ਮੈਂਬਰ ਜਿਹੜਾ ਆ ਉਹ ਢਾਈ ਘੰਟੇ ਪ੍ਰਾਰਥਨਾ ਜ਼ਰੂਰ ਕਰਿਆ ਕਰੇ ਮੈਨੂੰ ਯਕੀਨ ਆ ਕਿ ਅੱਗੇ ਤੁਸੀਂ ਢਾਈ ਘੰਟੇ ਪ੍ਰਾਰਥਨਾ ਕਰਨੀ ਆਪਣਾ ਰੁਟੀਨ ਬਣਾ ਲਿਆ ਤੁਹਾਨੂੰ ਕਦੀ ਵੀ ਪ੍ਰੇਰ ਰਿਕੁਐਸਟ ਨਹੀਂ ਦੇਣੀ ਪਊਗੀ ਸਿਰਫ ਟੈਸਟੇ ਬਣਾਈ ਹੋਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਿਰਫ ਟੈਸਟੇ ਬੰਦੇ ਜ਼ਹੀਰ ਹੋਣਗੇ ਸੋ ਨਹੀਂ ਇੱਕੋ ਬਲੀ 2 1/2 ਘੰਟੇ ਬੈਠਿਆ ਜਾਂਦਾ ਕੋਈ ਗੱਲ ਨਹੀਂ ਘੰਟਾ ਸਵੇਰ ਨੂੰ ਬੈਠੋ ਘੰਟਾ ਬੈਠੋ ਸ਼ਾਮ ਨੂੰ ਅੱਧਾ ਘੰਟਾ ਦੁਪਹਿਰੇ ਵਚਨ ਪੜਿਆ ਕਰੋ ਤੇ 2 1/2 ਘੰਟੇ ਹੋ ਜਾਂਦੇ ਆ ਕੋਈ ਔਖਾ ਕੰਮ ਨਹੀਂ ਆ ਮੈਂ ਯਕੀਨ ਕਰਦੀ ਆ ਕਿ ਪੁੱਤਰ ਆਤਮਾ ਜੀ ਤੁਹਾਡੀ ਮਦਦ ਕਰਨਗੇ ਅਗਰ ਤੁਸੀਂ ਕਹੋਗੇ ਕਿ ਉਹ ਸਾਡੀ ਮਦਦ ਕਰੇ ਅਸੀਂ ਪ੍ਰਾਰਥਨਾ ਕਰਨਾ ਚਾਹੁੰਦੇ ਆ ਤਾਂ ਅੱਜ ਉਹ ਹਰੇਕ ਦੁਸ਼ਟ ਆਤਮਾ ਜਿਹੜਾ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਆ ਉਹ ਆਲਸ ਤੇ ਦਲਿੱਤਰ ਜੋ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਆ ਉਹ ਤੁਹਾਡੇ ਮਨ ਦੀਆਂ ਪਰੇਸ਼ਾਨੀਆਂ ਤੇ ਬੋਝ ਉਹ ਦੁੱਖ ਜੋ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦੇ ਆ ਅੱਜ ਉਹ ਤੁਹਾਨੂੰ ਛੱਡ ਕੇ ਚਲੇ ਜਾਣ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰੇਰ ਲਸਨਸ ਦਾ ਸਪਿਰਿਟ ਤੁਹਾਨੂੰ ਛੱਡ ਕੇ ਜਾਏ ਦੇ ਪ੍ਰਤੀਤੀ ਦਾ ਗੰਨ ਅੱਜ ਮੈਂ ਪੁਕਾਰਦੀ ਆਂ ਪਰਮੇਸ਼ਵਰ ਦੇ ਆਤਮਾ ਨੂੰ ਆਓ ਪਵਿੱਤਰ ਆਤਮਾ ਜੀ ਇਸ ਕਲੀਸਿਆ ਦੀ ਮਦਦ ਕਰੋ ਕਿ ਅੱਜ ਤੋਂ ਇਹਨਾਂ ਦਾ ਪ੍ਰਾਰਥਨਾ ਵਾਲਾ ਜੀਵਨ ਸੁਧਰ ਜਾਏ ਔਰ ਇਹ ਤੁਹਾਡੀ ਵੱਡੀ ਮਹਿਮਾ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦਾ ਦੇਖਣ ਆਮੀਨ ਆਮੀਨ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ ਪਾਸਟ ਜੀ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਹਨਾ ਸਾਨੂੰ ਦੱਸਿਆ ਕਿ ਸਾਨੂੰ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਚਾਹੀਦੀ ਹੈ ਔਰ ਖਾਸ ਤੌਰ ਤੇ ਸਾਡੇ ਵਿੱਚ ਪਰਮੇਸ਼ਵਰ ਨੇ ਮਤਲਬ ਬਹੁਤ ਅੱਛੇ ਗੁਣ ਪਾਏ ਹੋਏ ਆ ਅਸੀਂ ਜਦੋਂ ਪ੍ਰਾਰਥਨਾ ਕਰਦੇ ਹਾਂ ਤੇ ਉਹ ਕੁਝ ਪਾ ਸਕਦੇ ਆ ਪ੍ਰਾਰਥਨਾਰਾਈ ਅਸੀਂ ਅਸੀਂ ਪੋਜੀਸ਼ਨ ਤੇ ਜਾ ਸਕਦੇ ਆ ਨਾ ਆਪਣੇ ਹਾਲਾਤ ਬਦਲ ਸਕਦੇ ਆ ਪਰ ਮਤਲਬ ਲੋਕਾਂ ਨੇ ਤੇ ਸਾਨੂੰ ਆਪਾਂ ਨੂੰ ਕਹਨੇ ਹੀ ਆ ਕਿ ਤੁਸੀਂ ਚੰਗੇ ਤੁਹਾਡੇ ਵਿੱਚ ਆ ਕਮੀਆਂ ਲਿਕਰ ਪਰ ਮੀਸ਼ਵਰ ਨੇ ਆਪਣੇ ਵਿੱਚ ਕੋਈ ਵੀ ਕਮੀ ਨਹੀਂ ਰੱਖੀ ਹੈ ਕਿ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਆ ਔਰ ਉਹ ਕੁਝ ਜ਼ਿਕਰ ਨੂੰ ਮਿਲਦਾ ਵੇ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਦਾਸੀ ਦੇ ਲਈ ਔਰ ਉਸਦੀ ਪੂਰੀ ਕਲੀਸਿਆ ਫੈਮਿਲੀ ਦੇ ਲਈ ਵੀ ਔਰ ਆਪ ਸਭ ਕੇ ਲਈ ਵੀ ਜਿन्होने ਇਸਨੇ ਪ੍ਰਭੂ ਕੀ ਹਜ਼ੂਰੀ ਮੈਂ ਟਾਈਮ ਸਪੈਂਡ ਕੀਤਾ ਪ੍ਰਭੂ ਆਪਕੋ ਇਸ ਟਾਈਮ ਦਾ ਬਹੁਤ ਤਾਈ ਦੇ ਨਾਲ ਫਲ ਦੇਵੇ ਔਰ ਤੁਹਾਡੀਆਂ ਸਾਰੀਆਂ ਸਮੱਸਿਆ ਯਿਸੂ ਦੇ ਨਾਮ ਨਾਲ ਜਾਂਦੀਆਂ ਰਹਿਣ ਔਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜਰੂਰ ਕਰ ਲੈਣਾ ਲਾਈਕ ਕਮੈਂਟ ਸ਼ੇਅਰ ਜਰੂਰ ਕਰਾ ਮੇਰੇ ਬੋਲੋ ਸਾਰਿਆਂ ਨੂੰ ਜੈਮਸ ਜੀ ਆਪਾਂ ਹੋਰ ਵੀ ਵੀਡੀਓਸ ਲੈ ਕੇ ਆਉਂਦੇ ਰਾਵਾਂਗੇ ਔਰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਜ਼ਰੂਰ ਜਾਣਾ ਉੱਤੇ ਵਿਸ਼ਵਾਸ ਰੱਖੋ ਸਭ ਕੁਝ ਠੀਕ ਹੋ ਜਾਊਗਾ ਤੁਹਾਡੀ ਜ਼ਿੰਦਗੀ ਵਿੱਚ ਆਮੀਨ ਹਾਲੇਲੂਇਆ